ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਮੰਡ ਵਾਲੇ ਦੇ ਵਿੱਚ। ਮੰਡ ਵਾਲਾ ਪਿੰਡ ਆ ਜਿਹੜਾ ਮਿੱਤਰੋ, ਤੇ ਮੰਡ ਵਾਲੇ ਤੋਂ ਜਿਹੜੀ ਢੁੱਡੀ ਨੂੰ ਸੜਕ ਜਾਂਦੀ ਆ, ਉਸ ਸੜਕ ਦੇ ਉੱਤੇ ਪਹਿਲਾ ਘਰ ਆ ਤੇ ਜ਼ਿਲ੍ਹੇ ਫਰੀਦਕੋਟ ਦਾ ਇਹ ਪਿੰਡ ਆ ਜਾਂਦਾ ਮੰਡ ਵਾਲਾ ਮਿੱਤਰੋ। ਤੇ ਮੰਡ ਵਾਲੇ ਪਿੰਡ ਦੇ ਵਿੱਚ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਨੀਲੀ ਰਾਵੀ ਨਸਲ ਦਾ ਸ਼ੌਂਕ ਇਸ ਘਰ ਦੇ ਵਿੱਚ ਵੀ ਬੇਹੱਦ ਤੇ ਖਾਸ ਆ ਮਿੱਤਰੋ। ਦੇਖ ਸਕਦੇ ਹੋ ਤੁਸੀਂ ਜਿੰਨੇ ਜਾਨਵਰ ਖੜੇ ਆ ਤੁਹਾਨੂੰ ਨੀਲੀ ਰਾਵੀ ਨਸਲ ਦੇ ਦੱਸਣਗੇ, ਕੋਈ ਇੱਕ ਅੱਧੀ ਮੋਹਰਾ ਦੀ ਬੇਸ਼ੱਕ ਹੋਵੇ। ਟੌਪ ਤੋਂ ਟੌਪ ਦੀ ਮੈਂਹ ਜਿਹੜੀ ਇਸ ਘਰ ਦੇ ਵਿੱਚ ਆਈ ਹੋਈ ਆ, ਤੇ ਇਹ ਉਹ ਘਰ ਆ ਜਿੱਥੇ ਚਰਚਾ ਦਾ ਵਿਸ਼ਾ ਵੀ ਬਣੀ ਸੀ ਮੱਝ ਜਿਹੜੀ ਪੰਜ ਲੱਖ ਦੀ ਵਿਕੀ ਸੀ ਜਦੋਂ, ਤੇ ਜਦੋਂ ਅਨੇਕਾਂ ਲੋਕਾਂ ਨੇ ਕਿਹਾ ਸੀ ਵੀ ਇਹ ਫੇਕ ਵੀਡੀਓ ਆ ਤੇ ਜਾਂ ਉਂਝ ਵੀਡੀਓ ਆ, ਔਰ ਉਸ ਵੀਡੀਓ ਦਾ ਸਪਸ਼ਟੀਕਰਨ ਜਿਹੜਾ ਜਦੋਂ ਫਿਰ ਘੁਮਿਆਰੇ ਵਾਲੇ ਬਾਈਆਂ ਦੇ ਕੋਲੇ ਗੱਲ ਗਈ ਔਰ ਉਸ ਵੀਡੀਓ ਦੇ ਵਿੱਚ ਜਗਜੀਤ ਵੀਰੇ ਦੇ ਚੈਨਲ ਦੇ ਉੱਤੇ ਚਰਚਾ ਹੋਈ, ਤੁਸੀਂ ਸਾਰੇ ਭਰਾਵਾਂ ਨੇ ਅਕਸਰ ਹੀ ਉਹ ਵੀਡੀਓ ਦੇਖੀ ਹੋਈ ਆ ਸਾਰਿਆਂ ਨੇ। ਅੱਜ ਫੇਰ ਤੁਹਾਨੂੰ ਇੱਕ ਮਿੱਤਰੋ ਮੈਂਹ ਵਿਖਾਉਣੀ ਆ ਟੌਪ ਕਲਾਸ। ਮੈਂਹ ਕਾਹਦੀ ਆ? ਪਹਿਲੀ ਗੱਲ ਤਾਂ ਇਹ ਆ ਵੀ ਮਿੱਤਰੋ ਤੁਹਾਨੂੰ ਛੋਟਾ ਹਾਥੀ ਲਿਆਉਣ ਦੀ ਲੋੜ ਨਹੀਂ, ਜੇ ਮੈਂਹ ਖਰੀਦ ਲਈ ਤੇ ਬਲੈਰੋ ਗੱਡੀ ਕਰਾਉਣੀ ਪੈਣੀ ਆ, ਮੈਂ ਵਾਅਦੇ ਨਾਲ ਕਹਿ ਦਿੰਦਾ ਤੁਹਾਨੂੰ। ਤੇ ਬਹੁਤ ਵੱਡੀ ਮੈਂਹ ਆ, ਡਬਲ ਮੈਂਹ ਆ, ਪੂਰੇ ਢਾਂਚੇ ਦੇ ਵਿੱਚ ਆ। ਕਿੰਨੇ ਦਿਨਾਂ ਦੀ ਕੱਚੀ ਆ, ਕੀ ਗੱਲਬਾਤ ਆ, ਸਾਰੀ ਗੱਲਬਾਤ ਕਰਦੇ ਆ ਆਪਾਂ ਬਾਈਆਂ ਦੇ ਨਾਲ। ਆਓ ਮਿਲਦੇ ਆ ਵੀਰ ਨੂੰ, ਮੁਲਾਕਾਤ ਕਰਦੇ ਆ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਆ ਵੀਰੇ?
ਸਤਿ ਸ਼੍ਰੀ ਅਕਾਲ ਬਾਈ। ਵਧੀਆ ਬਾਈ, ਤੂੰ ਸੁਣਾ? ਠੀਕ?
ਸੇਤਾ ਘਰ ਪਰਿਵਾਰ ਬਾਈ?
ਹਾਂਜੀ ਬਾਈ, ਵਧੀਆ ਵਧੀਆ।
ਇੱਕ ਵਾਰੀ ਨਾਮ ਦੱਸੀ ਬ੍ਰਦਰ ਆਪਣਾ।
ਨਾਮ ਮੇਰਾ ਕੁਲਵਿੰਦਰ ਸਿੰਘ ਬਾਈ, ਪਿੰਡ ਮੰਡਵਾਲਾ, ਜ਼ਿਲ੍ਹਾ ਫਰੀਦਕੋਟ।
ਜੀ ਜੀ। ਤੇ ਢੁੱਡੀ ਵਾਲੀ ਸੜਕ ਦੇ ਉੱਤੇ ਪਹਿਲੇ ਘਰ ਆ ਹਨਾ?
ਹਾਂਜੀ, ਪਹਿਲਾ ਘਰ ਆ ਜਾਂਦਾ ਆਪਣਾ। ਹਾਂਜੀ,
ਠੀਕ ਆ ਵੀਰੇ। ਬ੍ਰਦਰ ਜਿਹੜੀ ਮੈਂਹ ਵੇਚਣੀ ਆਪਾਂ ਕਿਹੜੇ ਸੀਮਨ ਦੀ ਆਪ ਆ?
ਇਹ ਬਈ ਬਾਵਰ ਟੂ ਦੀ ਹੈ ਇਹ ਮੱਝ, ਬਾਵਰ ਟੂ ਦੀ।
ਇਹ ਆਪ ਬਾਵਰ ਟੂ ਦੀ ਆ ਹੈ?
ਹਾਂਜੀ ਬਾਈ, ਤੇ ਇਹ ਇਹ ਪਏ ਆ ਵੀ ਨੌ ਤਰੀਕ ਨੂੰ ਦਿਨ ਪੂਰੇ ਹੁੰਦੇ ਆ।
ਠੀਕ ਆ ਬਾਈ। ਤੇ ਕਿੰਨੇ ਦਿਨ ਪਏ ਇਹਦੇ ਹਜੇ? ਨੌ ਤਰੀਕ ਨੂੰ ਦਿਨ ਪੂਰੇ ਹੁੰਦੇ ਤੇ ਅੱਜ ਪੱਚੀ ਤਰੀਕ ਨੂੰ ਕੈਮਰੇ ਦੀ ਅੱਖ 'ਚ ਕੈਦ ਆ।
ਹਾਂਜੀ, ਉਹ ਤਾਂ ਬਈ ਪਹਿਲਾਂ ਵੇਚ ਦਈਦੀ, ਇੱਕ ਇਹਦੇ ਪਸ਼ੂ ਨਾਲ ਜਾ ਕੇ ਜੀ ਨਹੀਂ ਲਾਉਂਦਾ ਬੰਦਾ, ਆਪਦੀ ਸੇਵਾ ਕਰ ਲੈਂਦਾ।
ਹੂੰ,
ਹਜੇ ਪੰਦਰਾਂ ਦਿਨਾਂ ਦੀ ਕੱਚੀ ਆ ਮੱਝ, ਹਜੇ ਹੁਣ ਲਾਉਣ ਲੱਗ ਪਈ, ਲੇਵਾ ਬਣਾਉਣ ਲੱਗ ਪਈ ਫੁੱਲ।
ਪੰਦਰਾਂ ਦਿਨਾਂ ਦੀ ਕੱਚੀ ਆ। ਮਤਲਬ ਵੀ ਲੇਵਾ ਤਾਂ ਫਿਰ ਪੂਰਾ ਟਿਕਾਣੇ ਲਾ ਜਾਂਦੀ ਹੋਣੀ ਬਾਈ।
ਹਾਂਜੀ ਹਾਂਜੀ ਬਈ, ਪੂਰਾ ਲੇਵਾ ਬਣਾ ਜਾਂਦੀ ਹੈ।
ਠੀਕ ਆ। ਦੁੱਧ ਕਿੰਨਾ ਚੋਂਦਾ ਰਿਹਾ ਭਰਾ ਇਹਦੇ ਥੱਲੋਂ?
ਚੌਦਾਂ ਕਿਲੋ ਦੁੱਧ ਚੋਇਆ ਬਈ ਪਹਿਲੇ ਸੂਏ ਦਾ ਇਹਦਾ। ਹੁਣ ਦੂਜਾ ਦੂਜਾ ਸੂਆ ਸੂੰਦੀ ਆ।
ਠੀਕ ਆ ਬਾਈ, ਚੌਦਾਂ ਕਿਲੋ ਹੈ। ਦੂਜਾ ਸੂਆ ਸੂੰਦੀ ਆ।
ਹਾਂਜੀ, ਇਹ ਪਵਨ ਤੋਂ ਕਰਾਤੀ ਬਈ।
ਤੇ ਗੱਭਣ ਕਿਹੜੇ ਤੋਂ ਕਰਵਾਤੀ ਵੀਰੇ?
ਇੱਕ ਪਹਿਲਾਂ ਟੀਕਾ ਭਰਾਇਆ ਸੀ ਡਾਇਮੰਡ ਦਾ, ਅਗਲੇ ਦਿਨ ਤਾਰਾਂ ਕਰ ਦਿੱਤੀਆਂ ਸੀ ਫਿਰ ਇਹਨੇ, ਤੇ ਫਿਰ ਆਪਾਂ ਆਖਿਆ ਚੱਲ ਯਾਰ ਇੱਕ ਵਾਰੀ ਝੋਟੇ ਤੋਂ ਕਰਾ ਲਈਏ, ਪਵਨ ਝੋਟੇ ਤੋਂ ਹੋਈ ਵੀ ਇਹ।
ਠੀਕ ਆ, ਠੀਕ ਆ, ਪਵਨ ਤੋਂ ਗੱਭਣ ਹੈ।
ਹਾਂਜੀ ਹਾਂਜੀ
ਠੀਕ ਆ ਬਾਈ। ਤੇ ਬਾਈ ਫਿਰ ਮੰਨ ਲਾ ਜਿਵੇਂ ਹੁਣ ਬਾਡੀ ਬਣਤਰ ਜਿਵੇਂ ਸਾਂਭੀ ਪਾਲੀ ਆ, ਲੇਵੇ ਲੂਵੇ ਵਾਲੇ ਤਾਂ ਰਿਕਾਰਡ ਤੋੜ ਦੂਗੀ ਯਾਰ।
ਹਾਂਜੀ ਹਾਂਜੀ ਬਈ।
ਤੇ ਪੂਛ ਨੂੰ ਕੀ ਗੱਲ ਬਣ ਗਈ ਬਾਈ?
ਪੂਛ ਬਈ ਨਾ ਇੱਥੇ ਪਸ਼ੂ ਜ਼ਿਆਦੇ ਸੀਗੇ, ਉੱਤੇ ਪੈਰ ਪੂਰ ਧਰਿਆ ਗਿਆ ਜੀ ਆਪਣੇ ਕੋਲ ਨਾ, ਪੂਛ ਟੁੱਟ ਜਾਂਦੀ, ਪਸ਼ੂ ਜ਼ਿਆਦੇ, ਸਿਸਟਮ ਜ਼ਿਆਦੇ ਆਪਣਾ।
ਹਾਂ ਠੀਕ ਆ ਵੀਰੇ।
ਹਾਂ, ਉਹ ਸੀਲ ਠੰਡੀ ਬਈ ਬਹੁਤ ਆ, ਸੀਲ ਠੰਡੀ, ਜੇ ਮਰਜ਼ੀ ਬਹਿ ਜਾ ਥੱਲੇ, ਹੱਥ ਹੁੱਥ ਲਾਈ ਜਾ ਲੈ।
ਤੇ ਵੱਡੇ ਬਾਈ, ਅੱਛਾ ਠੀਕ ਆ ਬਾਈ। ਇਹ ਨਸਲ ਹੁੰਦੀ ਤਾਂ ਜੈਲੀ ਹੋਈ ਆ ਵੀਰੇ ਯਾਰ ਹਨਾ, ਕੋਈ ਹੁੰਦੀ ਪਰ ਕਈ ਨਹੀਂ ਹੁੰਦੀ ਆ ਭਰਾਵਾ।
ਹਾਂ ਬਈ, ਸਾਰੇ ਸਾਰਿਆਂ ਨੂੰ ਮਧਰੀ ਗੋਡੀ ਦੀ ਮੱਝ ਆ ਬਈ ਇਹ।
ਹੂੰ, ਡੋਲ ਡੂਲ ਦੀ ਬਹੁਤ ਚੰਗੀ ਮੈਂਹ।
ਹਾਂ,
ਮਲਾ ਵੇਖੋ ਤੁਸੀਂ ਸੱਜਣੋਂ ਦੀ ਤੁਹਾਨੂੰ ਕਰੈਕਟਰ ਦੱਸਣਾ ਚਾਹੁੰਦਾ, ਗੋਡੀ ਵੇਖੋ ਤੁਸੀਂ ਕਿੰਨੀ ਛੋਟੀ ਮੈਂਹ ਦੀ ਅਗਲੇ ਪਾਸੇ ਤੋਂ, ਫਿਰ ਉਸੇ ਤਰ੍ਹਾਂ ਸਿੰਗ ਵੇਖੋ ਤੁਸੀਂ ਵੀ ਮੇਲਾ ਹੈ ਗੋਲ ਆ, ਪਰ ਜਿਹੜਾ ਸਿੰਗ ਦਾ ਡਿਜ਼ਾਈਨ ਆ ਉਹ ਮੰਨ ਲਓ ਥੱਲੇ ਨੂੰ ਨੀਵਾਂ ਕਰਕੇ ਇਹਨੇ ਗੋਲ ਕੀਤਾ ਹੋਇਆ।
ਸਾਰਿਆਂ ਨੂੰ ਨਿੱਕੀ ਗੋਡੀ ਤੇ ਸਿੰਗ ਜੇ ਰੁਪਈਏ ਲੰਘਦਾ।
ਇਹੀ ਇਹਦੇ ਵਿੱਚ ਖਾਸੀਅਤ ਤੇ ਕੁਆਲਿਟੀ ਆ।
ਬਹੁਤ ਵੱਡੀ ਮੈਂਹ ਆ, ਡਬਲ ਮੈਂਹ ਕਹਿ ਸਕਦੇ ਪੂਰੀ ਇਹਨੂੰ, ਪੂਰੇ ਟਿਕਾਣਾ ਟਕੂਣਾ ਮੈਂਹ ਦਾ, ਬਰੀਕੀ ਬਰੂਕੀ ਮੈਂਹ ਦੇ ਵਿੱਚ ਬਹੁਤ ਚੰਗੀ ਆ। ਲੈ ਵੀ ਵੀਰੇ, ਆਪਾਂ ਇਹਦਾ ਰੇਟ ਕੀ ਤੈਅ ਕਰਾਂਗੇ ਬਾਈ?
ਇਹਦਾ ਰੇਟ ਬਾਈ ਦੋ ਲੱਖ ਤੀਹ ਹਜ਼ਾਰ ਰੁਪਈਆ ਰੇਟ
ਦੋ ਲੱਖ ਤੀਹ ਹਜ਼ਾਰ ਰੁਪਈਆ ਇਹਦਾ ਰੇਟ ਆ, ਮਾਣ ਤਾਣ ਇਹਦੇ ਵਿੱਚੋਂ ਬਾਈ ਠੀਕ ਹੈ।
ਕਰ ਦਾਂਗੇ ਬਾਈ।
ਕੱਢੀ ਬਾਹਰੋਂ ਤੋਰੀਂ ਉਸਤਾਦ ਨੂੰ। ਲੈ ਵੀ ਮਿੱਤਰੋ, ਦੂਜਾ ਸੂਆ ਸੂੰਦੀ ਹੈ ਕਰਮਾਂ ਵਾਲੀ, ਬਾਵਰ ਟੂ ਦੀ ਇਹ ਆਪ ਆ ਗੱਭਣ। ਇਹ ਪਹਿਲਾਂ ਡਾਇਮੰਡ ਦਾ ਟੀਕਾ ਰਖਵਾਇਆ ਸੀ, ਫਿਰ ਇਹਨੇ ਤਾਰਾਂ ਕੀਤੀਆਂ, ਉਸ ਤੋਂ ਬਾਅਦ ਫਿਰ ਇਹ ਪਵਨ ਤੋਂ ਮੁੱਦਕੀ ਵਾਲੇ ਭੇਜੇ ਵਾਲੇ ਸਾਹਣ ਤੋਂ ਕ੍ਰਾਸ ਹੋਈ, ਤੇ ਹੁਣ ਇਹਨਾਂ ਨਹੀਂ ਪਤਾ ਵੀ ਇਹ ਕਿਹੜੇ ਤੋਂ ਗੱਭਣ ਹੋਈ ਹੋਈ ਹੈ, ਇਹ ਕਨਫਰਮ ਨਹੀਂਗਾ। ਤੁਸੀਂ ਜਿਵੇਂ ਡਿਟੇਲ ਆ ਜਿਹੜੀ ਸਾਰੀ ਦੱਸ ਦਿੱਤੀ ਆ ਤੁਹਾਨੂੰ। ਲੇਵਾ ਲੂਵਾ ਵੇਖੋ ਤੁਸੀਂ, ਤੁਰਦੀ ਤਰਦੀ ਭਲਵਾਨਾਂ ਵਾਂਗੂ ਆ ਕਰਮਾਂ ਵਾਲੀ। ਹਜੇ ਪੰਦਰਾਂ ਦਿਨਾਂ ਦੀ ਮੈਂ ਲਿਆ ਵੀਰੇ, ਮੋੜ ਲਿਆ ਬਾਈ। ਪੰਦਰਾਂ ਦਿਨਾਂ ਦੀ ਮੈਂਹ ਕੱਚੀ ਆ, ਤੇ ਜਦੋਂ ਪੰਦਰਾਂ ਦਿਨਾਂ ਨੂੰ ਟਿਕਾਣੇ ਤੀਰ ਲਾਤਾ ਨਾ ਇਹਨੇ ਮਿੱਤਰੋ, ਤੇ ਤੁਹਾਨੂੰ ਇਹ ਵੇਖ ਲਓ ਵੀ ਪਹਿਚਾਣ 'ਚ ਨਹੀਂ ਆਉਣਾ ਇਹਨੇ ਥੱਲੋਂ ਮੈਂਹ ਨੇ ਵੀ ਕੀ ਚੀਜ਼ ਇਹਨੇ ਬਣ ਜਾਣਾ। ਕਰਮਾਂ ਵਾਲੀ ਨੇ ਬਹੁਤ ਚੰਗੀ ਬਰੀਕੀ ਬਰੂਕੀ ਆ ਮੈਂਹ ਦੇ ਵਿੱਚ, ਲੇਵਾ ਬਹੁਤ ਚੰਗਾ, ਸਿੰਗ ਦੀ ਅਡਰ ਦੀ ਕੁਆਲਿਟੀ। ਪਹਿਲਾਂ ਕਹਿ ਕੇ ਹਟਿਆ ਤੁਹਾਨੂੰ ਮੈਂ ਵੀ ਜੇ ਤੁਸੀਂ ਮੈਂਹ ਖਰੀਦ ਲਈ ਤੇ ਹਾਥੀ ਵਾਲੇ ਨਾਲ ਖੁਸ਼ੀ ਗੇੜਾ ਬੁੱਕ ਕਰਿਆ ਜੇ, ਇਹ ਤੁਹਾਨੂੰ ਮਿੱਤਰੋ ਬਲੈਰੋ ਗੱਡੀ ਕਰਾ ਕੇ ਲਿਆਉਣੀ ਪੈਣੀ ਆ, ਕਿਉਂਕਿ ਮੈਂਹ ਦੇ ਵਿੱਚ ਬਰੀਕੀ ਬਹੁਤ ਚੰਗੀ। ਵੇਖੋ ਤੁਸੀਂ ਲੇਵਾ ਲੂਵਾ ਕਰਮਾਂ ਵਾਲੀ ਦਾ, ਹਾਂ ਸਾਰੇ ਪਾਸਿਆਂ ਤੋਂ ਗੁੰਦੀ ਪਈ ਆ, ਸਾਂਭੀ ਵੀ ਬਹੁਤ ਰੂਹ ਨਾਲ ਹੋਈ ਆ ਮਾਲਕਾਂ ਨੇ, ਕਿਉਂਕਿ ਸਾਂਭਣਾ ਬਣਦਾ ਵੀ ਆ। ਜਦੋਂ ਚੀਜ਼ ਕਿੱਲੇ ਤੇ ਖੜੀ ਹੋਵੇ ਉਦੋਂ ਆਟੋਮੈਟਿਕ ਕਿਲੋ ਦੋ ਕਿਲੋ ਦਾਣਾ ਵੱਧ ਪੈ ਜਾਂਦਾ ਹੁੰਦਾ ਮਿੱਤਰੋ ਹੌਸਲੇ ਨਾਲ ਹੀ।
ਸੀਲ ਤਾਂ ਬਾਈ ਨਾ ਜਿਵੇਂ ਮਰਜ਼ੀ ਹੱਥ ਲਾਈ ਜਾ ਇਹਨੂੰ।
ਤੇ ਚਾਰੇ ਜਿਹੜੇ ਪੈਰਾਂ ਤੇ ਨਿਸ਼ਾਨ ਹੈਗੇ, ਮੱਥੇ ਟੇਢਾ ਕੱਟ ਪਟਾ ਵਾ ਜਿਹੜਾ ਇਹਦੇ ਕਰਮਾਂ ਵਾਲੀ ਦੇ, ਮਣਕੀ ਅੱਖ ਆ, ਬਰੀਕੀ ਬਰੂਕੀ ਬਹੁਤ ਚੰਗੀ ਆ, ਜੈਲੀ ਬਹੁਤ ਆ, ਮੈਂਹ ਠੰਡੀ ਐ ਬਹਿ ਜਾ ਪਾਉਂਦੀ। ਵਿੱਚ ਨਹੀਂ ਕੱਚੀ ਤਾਂ ਲਾਈ ਆ ਕਿਉਂਕਿ ਵੱਡੀ ਮੈਂਹ ਆ, ਕਈ ਵਾਰੀ ਸਵਾਲ ਮੈਂਹ ਹੁੰਦੀ ਆ ਜਿਹੜੀ ਵੱਡੀ ਮੈਂਹ ਹੁੰਦੀ ਨੀਲੀ ਰਾਵੀ ਦੇ ਵਿੱਚ ਖਾਸ ਕਰਕੇ ਇਹ ਮਈਆਂ ਕਈ ਦਿਨ ਮਹੀਨਾ ਮਹੀਨਾ ਵੀਹ ਵੀਹ ਦਿਨ ਜੀ ਨਹੀਂ ਲਾਉਂਦੀਆਂ ਜਾ ਕੇ ਅਗਲੇ ਦੇ ਕਿੱਲੇ ਦੇ ਉੱਤੇ। ਤੇ ਫਿਰ ਇਸ ਕਰਕੇ ਬਾਈ ਇਹ ਤਿਆਰੀ ਜਿਹੜੀ ਕਰ ਲੂਗੀ ਆਪਦੀ, ਤਿਆਰ ਹੋ ਕੇ ਫੁੱਲ ਫਿਰ ਸੂਪੂਗੀ ਇਹ ਕਰਮਾਂ ਵਾਲੀ, ਤੇ ਉਦੋਂ ਨੂੰ ਸੋਹਣੀ ਜਿਹੜੀ ਇਹਦੀ ਬਰੀਕੀ ਤਿਆਰ ਹੋ ਜਾਊਗੀ। ਗੱਲਬਾਤ ਲਈ ਨੰਬਰ ਲੈ ਲੈਣੇ ਵੀਰੇ, ਨੰਬਰ ਦਈ ਕਰਾਂ ਦੀ ਬਾਈ।
ਅਠਾਨਵੇਂ ਸੱਤ ਤਰੇਹਠ ਬਾਈ
ਜੀ ਬੋਲੇ ਵੀਰੇ ਨੰਬਰ ਇੱਕ ਵਾਰੀ ਹੋਰ ਬੋਲ ਦਿਓ ਵੀਰੇ ਜੀ।
ਸਤਾਹਠ ਦੋ ਚੁਰੰਜਾ, ਅਠਾਨਵੇਂ ਸੱਤ ਤਰੇਹਠ ਸਤਾਹਠ ਦੋ ਚੁਰੰਜਾ।
ਠੀਕ ਆ ਵੀਰੇ, ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਬਾਈ ਨਾਲ ਗੱਲਬਾਤ।
ਸਕਰੀਨ ਤੇ ਲਾ ਦੀ।
ਪਿੰਡ ਆ ਮੰਡਵਾਲਾ, ਜ਼ਿਲ੍ਹਾ ਵਾ ਫਰੀਦਕੋਟ, ਤੇ ਮੰਡਵਾਲੇ ਤੋਂ ਢੁੱਡੀਕੇ ਵਾਲੀ ਸੜਕ ਦੇ ਉੱਤੇ ਬਾਈ ਦਾ ਘਰ ਆ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।